ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸਤੈਦੀ ਨਾਲ ਜਿਹੜੀ ਵਿਜਲ ਹੈ ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦੇ ਹੱਥੀਂ ਪੁਲਿਸ ਕੰਮ ਕਰ ਰਹੀ ਹੈ ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹਨਾ ਹੈ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਬਹੁਤ ਵਧੀਆ ਪਹਿਲ ਕਦਮੀ ਕਰਦੇ ਹੋਏ ਆ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ ਉਸੇ ਲੜੀ ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ VDC ਮੈਂਬਰ ਵੱਲੋਂ ਕਿ ਪਿੰਡ ਕੋਨੇਵਾਲ ਥਾਣਾ ਰਮਦਾਸ ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜੀ ਸੀਗੀ ਨੇੜੇ ਹੀ ਇਮੀਡੀਏਟਲੀ ਅਸੀਂ ਰਸਕੀਤਾ ਉੱਥੇ ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ ਜਿਹਦੇ ਵਿੱਚੋਂ ਦੋ AK ਸੀਰੀਜ਼ ਦੀ ਸੋਫਿਸਟੀਕੇਟਿਡ ਵੈਪਨਸ ਨੇ ਉਹਦੇ ਨਾਲ 8 ਮੈਗਜ਼ੀਨ ਨੇ ਇਦੇ ਨਾਲ ਨਾਲ ਇੱਕ 30 ਬੋਰ ਦੀ ਪਿਸਤਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗ ਦੋ ਮੈਗਜ਼ੀਨ ਹੈ ਇਹ ਜਿਹੜੇ 7.62 ਦੇ ਰਾਉਂਡਸ ਨੇ ਜਿਹੜੇ AK ਸੀਰੀਜ਼ ਦੀ ਰਾਈਫਲ ਚ ਪੈਂਦੇ ਨੇ 245 ਰਾਉਂਡ ਜਿਹੜੇ ਨੇ ਅਮੂਨੀਸ਼ਨ ਦੇ ਉਹਦੇ ਚੋ ਸਾਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ ਉਹ ਰਿਕਵਰ ਹੋਏ ਨੇ ਤੇ 50 ਰਾਉਂਡ ਜਿਹੜੇ 30 ਬੋਰ ਦੀ ਜਿਹੜੀ ਪਿਸਤਲ ਹੈਗੀ ਆ ਸਟਾਰ ਮਾਰਕਾ ਉਹ ਵੀ ਸਾਨੂੰ ਰਿਕਵਰ ਹੋਏ ਨੇ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਕਿ ਇਹ ਜਿਹੜੀ ਮੁਸ਼ਤਦੀ ਨਾਲ ਪੁਲਿਸ ਅਤੇ ਜਿਹੜੀ ਮੁਸ਼ਤਦੀ ਨਾਲ ਜਿਹੜੇ VDC ਮੈਂਬਰਸ ਜਿਹੜੇ ਕੰਮ ਕਰ ਰਹੇ ਨੇ ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਉਹ ਇਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ISI ਵੱਲੋਂ ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ ਇਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ ਇਹਨੂੰ ਵੀ ਨਜਿੱਠਾਂਗੇ ਔਰ ਜ਼ੋਰ ਨਾਲ ਨਜਿੱਠਾਂਗੇ ਬਾਰਡਰ ਤੇ ਲੱਗੇ ਪਿੰਡ ਹੈ ਰੋਜ਼ ਦੇਰਕੇ ਲੱਗਦਾ ਪਾਕਿਸਤਾਨ ਤੋਂ ਇਹ ਜੀ ਵਿਸ਼ਾ ਅਸੀਂ ਇਹ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬ੍ਰਾਮਦ ਹੋਈ ਹੈ ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ ਫਿਟ ਕਰਕੇ ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ ਇਸਾਰਾ ਸੀ ਪ੍ਰੋਪਰਲੀ ਥੋਰ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਤੇ ਬੈਗ ਦੇਖਿਆ ਸੀ ਭੋਲੇਵਾਲ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਗਿਆ ਸੀਗਾ ਤੇ ਉਤੋਂ ਅਸੀਂ ਰਿਕਵਰ ਕੀਤਾ ਅੱਜ ਸ਼ਾਮ ਦੀ ਗੱਲ ਹੈ ਕੱਲ ਸਵੇਰ ਦੀ ਹੈ ਅੱਜ ਸ਼ਾਮ ਦੀ ਗੱਲ ਹੈ ਅੰਚਕੀਤਾਰਿਆਂ ਸਰ ਉਸ ਤੋਂ ਬਾਅਦ ਉੱਥੇ ਇਲਾਕੇ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਜ਼ਰ ਆਇਆ ਹੋਵੇ ਬਿਲਕੁਲ ਕੀਤਾ ਜਾ ਰਿਹਾ ਹੈ ਜੀ ਆਸ-ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਆ ਜਿਹੜੇ ਸਾਡੇ VDC ਮੈਂਬਰਸ ਨੇ ਉੱਥੇ ਦੇ ਨੇੜੇ ਦੇ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਆ ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ ਇਹ ਜਿਹੜੇ ਅਸੀਂ ਨਜਿੱਠਣ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸੇ ਲਈ ਜਿਸ ਤਰ੍ਹਾਂ CCTV ਕੈਮਰਾਜ਼ ਉੱਧਰ ਹੈ ਹੈਗੀ ਕੋਈ ਨਹੀਂ ਜਿਸ ਪਾਰਟਿਕੂਲਰ ਏਰੀਆ ਤੇ ਬੈਗ ਮਲੇ ਉੱਥੇ ਨਹੀਂ ਸੀਗਾ ਬਟ ਉਹਦੇ ਨੇੜੇ ਜਿਹੜੇ ਵੀ ਸੀਗੇ CCTV ਕੈਮਰਾ ਸਾਡੀਆਂ ਟੀਮਸ ਉੱਥੇ ਬਿਲ ਤੁਹਾਡੇ ਨਾਲ ਬਾਾਈ ਸਾਹਿਬ ਜਿਵੇਂ ਤਗਾ ਸਰ ਅ ਅਸੀਂ ਤੁਸੀਂ ਤੇ ਰੇਡ ਵੀ ਬਰਾਮਾ ਕੀਤਾ ਦੀ ਅਜ ਨਾਲਾ ਕੇਤ ਦੇ ਵਿੱਚ ਆਰਡੀਐਸਪੀ ਇੱਕ ਨਵਾਂ ਬਟ ਲੌਂਚਰ ਵੀ ਦਿਵਾਰਿਆ ਦਿਨ ਮਿਲਿਆ ਤਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਪੈਟਰਨ ਨੂੰ ਕਿਵੇਂ ਡਿਟੈਕਟਾਈਜ਼ ਕਰਦੇ ਹੋ ਇਸ ਦੇ ਪਿੱਛੇ ਕੀ ਲੱਗਦਾ ਤੁਹਾਨੂੰ ਇਹ ਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਸ਼ੂ ਨਹੀਂ ਹੈਗਾ ਸਾਡਾ ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ ਇੱਕ ਜੰਗ ਲੜ ਰਿਹਾ ਹੈ ਆਈਐਸਆਈ ਬਹੁਤ ਹੀ ਧੀਰ ਤੋਂ ਇਹ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਟ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਡਰੇਡ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ ਇਹ ਜਿਹੜੀ ਸਾਡੇ ਤੇ ਆਰੀ ਹੈ ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ ਜਿਵੇਂ ਟੌਪ ਲੈਵਲ ਦੇ ਉੱਤੇ ਜਿਸ ਤਰ੍ਹਾਂ ਤੁਹਾਡੀ ਟੀਮਾਂ ਲੱਗੀਆਂ ਇਹ ਤੁਸੀਂ ਸਾਰੇ ਵਿਆਪਨ ਪੜੇ ਹੋਰ ਕੰਡ ਤੇ ਤੁਸੀਂ ਉਹ ਬਸ ਰੂਰ ਪੁਲਿਸ ਦੇ ਇਹੋ ਪੰਜ ਥਾਣੇ ਜਿਹੜੇ ਉਹਦਾ ਰੂਰ ਦੇ ਹੁੰਦੇ ਆ ਸਿਨੀਅਰ ਲੈਵਲ ਤੇ ਉਸ ਲੈਵਲ ਤੇ ਤੁਹਾਡੀ ਜਿਹੜੀ ਟੀਮ ਹੈ ਉਹ ਅਲਰਟ ਹੈ ਉਸ ਲੈਵਲ ਦੀ ਡਿਪਲੋਇਮੈਂਟ ਉਤੇ ਹੈ ਨਜ਼ਿਕਤ ਭਾਵੇਂ ਸਾਹਮਣੇ ਹੈ ਬਟ ਕਈ ਵਾਰੀ ਕਈ ਪੁਆਇੰਟ ਮਿਸ ਹੋ ਜਾਂਦੇ ਕਿ ਕਿਤੋਂ ਉਹ ਹਰ ਮਨ ਨਿਕਲ ਜੇ ਉਸ ਲੈਵਲ ਤੇ ਤੁਹਾਡੀ ਟੀਮਾਂ ਤਿਆਰ ਬਰ ਤਿਆਰ ਨਹੀਂ ਜੀ ਬਿਲਕੁਲ ਜੀ ਪੰਜਾਬ ਪੁਲਿਸ ਦੇ ਨਾਲ-ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਹਨ ਅਸੀਂ ਇੱਕ ਜਿਹੜੀ ਬਿਲਕੁਲ ਇਹ ਅਸੀਂ ਨੈਸ਼ਨਲ ਇੰਟੀਗ੍ਰੇਸ਼ਨ ਤੇ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰ ਰਹੇ ਹਾਂ ਇੱਕ ਸਾਰੀ ਅਸੀਂ ਟੀਮ ਹੈ ਜਿਹੜੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੌਕਸੀ ਵਾਰ ਹੈ ਇਹਦੇ ਨਾਲ ਇਹਦੇ ਅਗੇਂਸਟ ਅਸੀਂ ਇਹ جنگ ਲੜ ਰਹੇ ਹਾਂ ਤੇ ਅਸੀਂ ਹਮੇਸ਼ਾ ਇਹ ਜਿਹੜੇ جنگ ਚ ਹਮੇਸ਼ਾ ਉੱਤੇ ਅਵਲੀ ਰਹਾਂਗੇ ਠੀਕ ਹੈ ਜੀ ਹਾਂਜੀ